ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet Singh Bhakna ਤੁਹਾਡੇ ਵਾਸਤੇ ਹੁਣ ਤੱਕ ਦੀ ਵੱਡੀ ਖਬਰ ਲੈ ਕੇ ਆਇਆ ਜੀ। ਕਹਿੰਦੇ ਟਾਈਮ ਟਾਈਮ ਦੀ ਗੱਲ ਹੁੰਦੀ ਹੈ, ਜਦੋਂ ਟਾਈਮ ਬੰਦੇ ਤੇ ਚੰਗਾ ਹੁੰਦਾ ਹੈ ਤਾਂ ਜਦੋਂ ਬੰਦਾ ਮਿੱਟੀ ਨੂੰ ਵੀ ਹੱਥ ਪਾਉਂਦਾ ਤਾਂ ਸੋਨਾ ਬਣ ਜਾਂਦਾ ਹੈ, ਤੇ ਜਦੋਂ ਬੰਦੇ ਦਾ ਮਾੜਾ ਟਾਈਮ ਹੁੰਦਾ, ਉਹ ਸੋਨੇ ਨੂੰ ਹੱਥ ਪਾਉਂਦਾ ਤਾਂ ਉਹ ਸੁਆਹ ਬਣ ਜਾਂਦੀ ਹੈ। ਇਦਾਂ ਦੀ ਕਹਾਵਤ ਹੈ ਜੀ। ਸੋ ਇਦਾਂ ਦੀ ਇੱਕ ਕਹਾਵਤ ਬਾਦਲਾਂ ਦੀ Orbit Bus ਦੇ ਨਾਲ ਹੋਈ ਹੈ ਜੀ, ਤੇ ਇਹ ਬੱਸ ਦੀ ਜਿਹੜੀ ਘਟਨਾ ਤੁਹਾਡੇ ਨਾਲ ਅੱਜ ਮੈਂ ਸਾਂਝੀ ਕਰਨ ਲੱਗਿਆ। ਇੱਕ ਦਹਾਕੇ ਦੀ ਗੱਲ ਕਰੀਏ ਤਾਂ ਪੂਰੇ 10 ਸਾਲ Captain Amrinder Singh ਦੀ ਸਰਕਾਰ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੋਇਆ ਕਰਦੀ ਸੀ, ਤੇ ਇਹ ਸਰਕਾਰ ਦੀ ਜੇਕਰ ਗੱਲ ਕਰੀਏ, ਮਨ ਮਰਜ਼ੀ ਕਰਨ ਵਾਲੇ ਜਿਹੜੇ ਕਿ ਬਾਦਲਾਂ ਦੇ ਬੱਸਾਂ ਦੇ ਡਰਾਈਵਰ ਸੀ, ਚਾਲਕ ਸੀ, ਉਹਨਾਂ ਦੀਆਂ ਆਦਤਾਂ ਕਾਫੀ ਇਦਾਂ ਦੀਆਂ ਖੁੱਲੀਆਂ ਹੋ ਚੁੱਕੀਆਂ ਸੀ ਕਿ ਜੋ ਦਿਲ ਕਰਦਾ ਸੀ ਉਹ ਉਸੇ ਤਰ੍ਹਾਂ ਕਰਿਆ ਕਰਦੇ ਸੀ। ਜਿੱਥੇ ਜਾਣ ਨੂੰ ਜੀ ਕਰਦਾ ਸੀ, ਜਿੱਧਰ ਖੜਨ ਨੂੰ ਜੀ ਕਰਦਾ ਸੀ, ਉਦਾਂ ਹੀ ਖੜਿਆ ਕਰਦੇ ਸੀ। ਕਿਸੇ ਦੀ ਮਜ਼ਾਲ ਨਹੀਂ ਸੀ ਕਿ ਉਹਨਾਂ ਨੂੰ ਕੋਈ ਬੰਦਾ ਚੂੰ ਕਰ ਜਾਂਦਾ। ਪਰ ਹੁਣ ਆਦਤਾਂ ਉਹਨਾਂ ਨੂੰ ਬਦਲਣੀਆਂ ਪੈਣੀਆਂ ਜੀ। ਪਰ ਪੁਲਿਸ ਵਿਭਾਗ ਨੇ ਇੱਕ ਚਾਲਕ ਨੂੰ ਸੱਤਾ ਪਰਿਵਰਤਨ ਦਾ ਅਹਿਸਾਸ ਕਰਵਾ ਦਿੱਤਾ ਜੀ। ਇਦਾਂ ਦੀ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿਸ ਨੂੰ ਸੁਣਨ ਤੋਂ ਬਾਅਦ ਕਾਫੀ ਲੋਕ ਇਸ ਚੀਜ਼ ਨੂੰ ਲੈ ਕੇ ਉਸ ਪੁਲਿਸ ਵਾਲੇ ਦੀ ਸ਼ਲਾਘਾ ਕਰ ਰਹੇ ਨੇ, ਉਸ ਪੁਲਿਸ ਵਾਲੇ ਨੂੰ ਸ਼ਾਬਾਸ਼ੀ ਦੇ ਰਹੇ ਨੇ ਜਿਸ ਨੇ ਇਹ ਵੱਡੀ ਘਟਨਾ ਨੂੰ ਅੰਜਾਮ ਦਿੱਤਾ। ਸੋ ਤਾਜ਼ਾ ਘਟਨਾ ਜਿਹੜੀ ਕਿ ਮੁੱਖ ਮੰਤਰੀ ਬਾਦਲ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਦੇ ਆਪਣੇ ਜਿਹੜੇ ਕਿ ਇਲਾਕੇ ਨੇ ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ ਦੀ ਹੈ ਜੀ। ਸੋ ਮਲੋਟ ਦੇ ਵਿੱਚ ਇੱਕ ਘਟਨਾ ਜਿਹੜੀ ਨਿਕਲ ਕੇ ਆਈ ਹੈ ਜੀ, ਜਿੱਥੇ ਪੁਲਿਸ ਦੀ ਗੱਲ ਕਰੀਏ, ਪੁਲਿਸ ਅਧਿਕਾਰੀ ਨੇ ਗਲਤ ਪਾਰਕ ਕੀਤੀ ਗਈ ਸਾਬਕਾ ਮੁੱਖ ਮੰਤਰੀ ਪਰਿਵਾਰ ਦੀ ਜਿਹੜੀ ਕਿ ਟਰਾਂਸਪੋਰਟ ਹੈ, ਉਹਨਾਂ ਦੀ ਬੱਸ ਦਾ Chlaan ਕੱਟ ਦਿੱਤਾ। ਸੋ Chlaan ਕੱਟ ਕੇ ਉਸ ਡਰਾਈਵਰ ਦੇ ਹੱਥ ਦੇ ਵਿੱਚ ਫੜਾ ਦਿੱਤਾ। ਦੇਰ ਸ਼ਾਮ ਮਲੋਟ ਦੀ ਗੱਲ ਹੈ, ਜਿੱਥੇ ASP ਦੀਪਕ ਪਰਿਕਰ, ਜਿਹੜਾ ਕਿ ਪਾਰੀਕ, ਦੀਪਕ ਪਾਰੀਕ IPS ਅਧਿਕਾਰੀ ਨੇ ਸਥਾਨਕ ਅਬੋਹਰ ਰੋਡ ਦੇ ਉੱਪਰ ਗਲਤ ਸਾਈਡ ਤੇ ਪਾਰਕ ਕੀਤੀ ਬੱਸ ਦਾ ਜਿਹੜਾ ਕਿ Chlaan ਕਰ ਦਿੱਤਾ। ਸੋ ਜਾਣਕਾਰੀ ਅਨੁਸਾਰ ਰੂਟੀਨ ਦੇ ਵਿੱਚ ਸ਼ਹਿਰ ਦੇ ਵਿੱਚ ਗਸ਼ਤ ਜਿਹੜੀ ਕਿ ਚੱਲ ਰਹੀ ਸੀ। ਸੋ ਇਸ ਗਸ਼ਤ ਦੇ ਉੱਪਰ ਇਹ ਅਧਿਕਾਰੀ ਨਿਕਲੇ ਹੋਏ ਸਨ, ਜਦੋਂ ਉਹਨਾਂ ਨੇ ਮੁਕਤਸਰ ਤਕੋਣੀ ਦੇ ਕੋਲ ਇੱਕ ਪੰਪ ਦੇ ਬਾਹਰ ਗਲਤ ਸਾਈਡ ਤੇ ਪਾਰਕ ਕੀਤੀ ਬੱਸ ਨੂੰ ਦੇਖਿਆ ਤਾਂ ਤੁਰੰਤ ਸਿਟੀ ਦੇ SHO ਬੂਟਾ ਸਿੰਘ ਨੂੰ ਬੁਲਾ ਕੇ ਬੱਸ ਦਾ Chlaan ਕੱਟਣ ਦਾ ਹੁਕਮ ਜਾਰੀ ਕੀਤਾ। ਸੋ ਇਸ ਬੱਸ ਦਾ Chlaan ਕੱਟਤਾ। ਡਰਾਈਵਰ ਨੇ ਬੇਸ਼ੱਕ ਉਹਨਾਂ ਨੂੰ ਦੱਸਿਆ ਕਿ ਉਹ ਪੈਟਰੋਲ ਪੰਪ ਦੇ ਉੱਪਰ ਡੀਜ਼ਲ ਪਾਉਣ ਵਾਸਤੇ ਆਏ ਸਨ, ਇਸ ਕਰਕੇ ਉਹਨਾਂ ਨੂੰ ਗਲਤ ਪਾਸੇ ਨੂੰ ਆਉਣਾ ਪਿਆ। ਸੋ ਪਰ ਲੇਕਿਨ ਇਹਦੇ ਨਾਲ ਨਾਲ ਟਾਈਮ ਟਾਈਮ ਦੀ ਜਿਹੜੀ ਕਿ ਗੱਲ ਆ ਜੀ, ਪੁਲਿਸ ਵਾਲਿਆਂ ਨੇ ਉਹਨਾਂ ਦੀ ਇੱਕ ਵੀ ਗੱਲ ਨਹੀਂ ਸੁਣੀ ਤੇ Chlaan ਕੱਟ ਕੇ ਉਹਨਾਂ ਦੀ ਤਲੀ ਦੇ ਉੱਪਰ ਰੱਖ ਦਿੱਤਾ। 10 ਸਾਲ ਦੇ ਵਿੱਚ ਸੱਤਾ ਦੇ ਅੰਦਰ ਇਹਨਾਂ ਟਰਾਂਸਪੋਰਟਰਾਂ ਨੇ ਪੱਤਾ ਨਹੀਂ ਸੀ ਹਿਲਦਾ, ਇਹਨਾਂ ਦੀ ਮਰਜ਼ੀ ਤੋਂ ਬਿਨਾਂ ਕੋਈ ਕੰਮ ਨਹੀਂ ਸੀ ਹੋਇਆ ਕਰਦਾ। ਅੱਡਾ ਇੰਚਾਰਜ ਭਾਵੇਂ ਸਰਕਾਰੀ ਰੋਡਵੇਜ਼ ਦਾ ਜਾਂ ਪੈਪਸੂ ਦਾ, ਉਹਨਾਂ ਦੀ ਜ਼ਰੂਰਤ ਨਹੀਂ ਸੀ ਕਿ ਕਾਊਂਟਰ ਦੇ ਉੱਪਰ ਕੋਈ ਦੂਜੀ ਬੱਸ ਲੱਗ ਜਾਵੇ।
ਤੇ ਹੁਣ ਸਮੇਂ ਦੀ ਇੱਕ ਬਦਲਾਅ, ਸਮੇਂ ਦਾ ਇੱਕ ਕਰਵਾਹਟ ਜਿਹੜੀ ਕਿ ਕਹਿ ਸਕਦੇ ਹਾਂ, ਉਹ ਇਹ ਆ ਕਿ ਹੁਣ ਇਹਨਾਂ ਦਾ Chlaan ਕੱਟ ਕੇ ਲੋਕਾਂ ਵਾਂਗੂ ਕਾਨੂੰਨ ਦੀ ਪਾਲਣਾ ਕਰਨ ਦੀ ਜਿਹੜੀ ਕਿ ਸਜ਼ਾ ਇਹਨਾਂ ਨੂੰ ਦੇ ਦਿੱਤੀ। ਸੋ ਕਾਫੀ ਸ਼ਲਾਘਾਯੋਗ ਕਦਮ ਹੈ ਜੀ ਪੁਲਿਸ ਵਾਲਿਆਂ ਵੱਲੋਂ। ਬੇਸ਼ੱਕ ਉਹ ਕਿਸੇ ਸੱਤਾਧਾਰੀ ਦੀ ਬੱਸ ਹੈ, ਚਾਹੇ ਕਿਸੇ ਆਮ ਆਦਮੀ ਦੀ ਬੱਸ ਹੈ, ਰੂਲ ਆਫ ਰੈਗੂਲੇਸ਼ਨ ਸਾਰਿਆਂ ਵਾਸਤੇ ਇੱਕ ਹੋਣੇ ਚਾਹੀਦੇ ਆ। ਸੋ ਇਹ ਜ਼ਰੂਰੀ ਨਹੀਂ ਹੈ ਕਿ ਉਹ ਇੱਕ ਮੰਤਰੀ ਦੀ ਬੱਸ ਹੈ ਜਾਂ ਫਿਰ ਜ਼ਰੂਰੀ ਨਹੀਂ ਹੈ ਕਿਸੇ ਸੰਤਰੀ ਦੀ ਬੱਸ ਹੈ। ਸੋ ਰੂਲ ਸਾਰਿਆਂ ਵਾਸਤੇ ਹੈ ਜੀ। ਗਰੀਬ ਬੰਦੇ ਦੇ Chlaan ਹਮੇਸ਼ਾ ਹੀ ਹੁੰਦੇ ਆ, ਅਮੀਰ ਬੰਦੇ ਹਮੇਸ਼ਾ ਕੰਨਾਂ ਨੂੰ ਫੋਨ ਜਾ ਕੇ ਅਫਸਰਾਂ ਦੇ ਲਾ ਦਿੰਦੇ ਆ। ਸੋ ਇਹ ਚੀਜ਼ ਦਾ ਰੋਕ ਹੋਣਾ ਚਾਹੀਦਾ, ਜਿਸ ਨਾਲ ਕਿ ਲੋਕਾਂ ਦੇ ਅੰਦਰ ਕੀ ਡਰ ਭੈ ਪੂਰਾ ਬਰਕਰਾਰ ਰਹੇ। ਸੋ ਰੋਡਵੇਜ਼ ਦੀਆਂ ਬੱਸਾਂ ਦੀ ਗੱਲ ਕਰੀਏ ਜਾਂ ਪ੍ਰਾਈਵੇਟ ਬੱਸਾਂ ਦੀ ਗੱਲ ਕਰੀਏ ਤਾਂ ਇਹਨਾਂ ਦੀ ਲੜਾਈ ਪਿਛਲੇ 10 ਸਾਲਾਂ ਤੋਂ ਚੱਲਦੀ ਆ ਰਹੀ ਹੈ ਕਿ ਸਾਡਾ ਟਾਈਮ ਹੈ, ਸਾਡਾ ਟਾਈਮ ਹੈ, ਪਰ ਹੁਣ ਟਾਈਮ ਜਿਹੜਾ ਬਾਦਲਾਂ ਦੀ ਬੱਸਾਂ ਦਾ ਬਦਲ ਚੁੱਕਿਆ। ਸੋ ਇਹ Chlaan ਕੱਟ ਦਿੱਤਾ ਗਿਆ ਜੀ। ਇਸ Chlaan ਦੇ ਕੱਟਣ ਤੋਂ ਬਾਅਦ ਹੁਣ ਬਾਦਲ ਪਰਿਵਾਰ ਦੀ ਬੱਸਾਂ ਦੇ ਡਰਾਈਵਰਾਂ ਤੇ ਕੰਡਕਟਰਾਂ ਨੂੰ ਥੋੜਾ ਜਿਹਾ ਸੁਚੇਤ ਹੋ ਕੇ ਚੱਲਣਾ ਪਵੇਗਾ, ਕਿਉਂਕਿ ਹੁਣ ਉਹਨਾਂ ਨੂੰ ਪਤਾ ਹੈ ਵੀ ਜੇ ਨਜ਼ਰ ਹਟੀ ਤਾਂ ਦੁਰਘਟਨਾ ਘਟੀ। ਸੋ Punjabi Khabarnama ਦੇ ਵਿੱਚ ਇਹ ਸੀ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਹੈ, ਤੁਹਾਡੇ ਤੱਕ ਲੈ ਕੇ ਪਹੁੰਚੇ ਆ। ਸੋ ਆਜ ਨਿਊਜ਼ ਵਾਲਾ ਚੈਨਲ ਨੂੰ ਤੁਸੀਂ ਸਾਰੇ ਬਹੁਤ ਪਿਆਰ ਕਰਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸੋ ਪਰਮਜੀਤ ਸਿੰਘ ਭਕਨਾ ਦਿਓ ਇਜਾਜ਼ਤ, ਸਾਰਿਆਂ ਨੂੰ ਕਰਦਾ ਪਿਆਰ ਭਰੀ ਸਤਿ ਸ੍ਰੀ ਅਕਾਲ।